viah wala ghar।
ਕੱਲੇ ਕੰਮ ਕਰਦਾ ਆ, ਜਿਹੜੇ ਆ ਵੀਡੀਓ ਬਣਾਉਂਦਾ ਇਹ ਵੀ ਨਹੀਂ ਉੱਠ ਕੇ ਆਇਆ।
बात तो सही है।
ਮੈਂ ਸਵੇਰ ਦਾ ਆਇਆ ਬੇਲੇ ਸਿਰ ਦਾ।
ਉਹ ਤੂੰ ਬਲੌਗ ਨੂੰ ਲੈ ਕੇ
ਕੀਜੇ ਹੀ ਫਿਰਦੇ ਸਾਰੇ। ਚਿੱਟਾ ਕੁੜਤਾ ਲਵੇੜਿਆ ਤੂੰ ਪੈਰਾਂ 'ਚ।
ਹਾਂ ਗੋਲੂ।
ਕਿਆ ਪਕੌੜਾ ਤਿਆਰ।
ਹਾਂ, ਇਹਨੂੰ ਗੱਲ ਕਰ
ਫਿੰਗਰ ਫਿੰਗਰ ਮਾਸਟਰ ਸਾਹਿਬ ਚੋਂ ਅੰਕਲ ਨੂੰ ਲੈ ਕੇ ਆਂਦਾ। ਗੋਲਡੀ।
ਤੇ ਹੋਰ ਕੀ ਆ ਤਾਂ ਫੋਰਮੈਨ ਹੈ, ਮੈਂ ਫੋਰਮੈਨ।
ਗੁੱਸੇ 'ਚ ਆਇਆ ਵਿਆਹ ਵਾਲਾ ਮੁੰਡਾ।
ਜਲਦੀ ਕਰੋ ਭੱਟੇ ਉਹ ਬਲੌਗਰ।
ਨੂੰ ਮੈਂ ਤਾਂ ਗੋਲਡੀ।
ਜ਼ਿਆਦਾ ਹੀ ਆ।
ਆਹੋ, ਠੀਕ ਬਾਕੀ ਮੈਨੂੰ ਉੱਧਰ ਚਾਹੀਦਾ ਚੋਣਾ ਉਹ ਮਹਾਰਾਜ ਜੀ।
ਗੁਰੀ ਫੜ।
ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
Shri ਗੁਰਦਾਸ ਮਹਾਰਾਜ
ਸਤਿਨਾਮ Shri ਵਾਹਿਗੁਰੂ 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 ਵਾਹਿਗੁਰੂ।
ਇੱਧਰ ਦੀ ਲਿਆ ਕੇ ਨਾ, ਇੱਧਰ ਦੀ ਲਿਆ ਕੇ ਇੱਥੇ ਰੱਖ ਦੇ।
ਜਿੱਥੇ ਤੱਕ ਤਾਰ ਪਹੁੰਚਦੀ ਉੱਥੇ ਤੱਕ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਇਕ ਹਰ ਨਾਮ ਦੇ, ਨਾਨਕ ਨਾਮ ਧਿਆਈਆ। ਆਦਿ ਪੁਰਖ ਪ੍ਰਭ ਪਾਇਆ। ਸਾਧ ਸੰਗ ਮਲਾਥੀ, ਪਾਰ ਬ੍ਰਹਮ ਪਿਓ ਸਾਥੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਦਰ ਘਰ ਦੇ ਸੇਵਕ ਪਰਿਵਾਰ, ਬੱਚੇ ਦੇ ਆਨੰਦ ਕਾਰਜ, ਵਿਵਾਹ ਦੇ ਖੁਸ਼ੀਆਂ ਦੇ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਦਾ ਓਟ ਆਸਰਾ ਲੈ ਕਰਕੇ ਪਰਿਵਾਰ ਆਪਣੇ ਗ੍ਰਹਿ ਵਿਖੇ।
ਤਾ ਕੋ ਕੀਜੈ ਸਦ ਨਮਸਕਾਰਾ। ਜਾ ਕੈ ਮਨ ਲਗਾ ਪ੍ਰਭ ਮੀਠਾ, ਸਰਸੋ ਤਾਉ ਮਾਲੋ ਬੂਠਾ। ਜਿਸ ਜਨ ਆਪਣਾ ਹੁਕਮ ਲਾਇਆ, ਸੰਤੋਖ ਨਾਨਕ ਤਿਨ ਪਾਇਆ। ਨਾਗੰਤ ਸਾਉ ਪ੍ਰੀਤੀ ਰਾਸ, ਹਾਰ ਪੀ ਵਰਤ ਆਨੰਦ ਉਲਾਸ। ਆਪਣੇ ਹਾਰ ਕਿਛ ਵਾਰਸਾ ਲੈ, ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰੀਤ ਤਾ ਆਪ ਹੀ ਖੋਵੈ, ਬੋਸ ਕਾ ਵਿਸਵਾਸ ਨ। ਜੈ ਪ੍ਰਸਾਦ ਸਾ ਕੋ ਮਾਨੈ, ਮੁਖ ਤਾ ਕੋ ਜਸ ਸੁਖਾਨ। ਜੈ ਪ੍ਰਸਾਦ ਰਤਨ ਧਰਮ, ਮਨ ਸਦਾ ਧਿਆਇ ਜੀਵਨ ਪਾਰ ਬ੍ਰਹਮ। ਜੈ ਪ੍ਰਸਾਦ ਉਦੋ ਕੰਚਨ ਦੇਹੀ ਜਿੰਦਾ ਉਤਨਾ ਸੁਨਾਇ। ਸੋ ਜੋ ਨਾਮ ਤਾ ਕੋ ਹੱਥ ਨ ਆਵੈ ਕੇ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਕਰ ਕਿਰਪਾ ਨਾਨਕ ਆਪ ਲਿਵ ਲਾਈ। ਮਿਥਿਆ ਤਨ ਤਨ ਕਠੋਰ ਸਮਾਇਆ, ਮਿਥਿਆ ਮੈਂ ਮਮਤਾ ਮਾਇਆ, ਮਿਥਿਆ ਰਾਜ ਤਨ ਮਾਇਆ, ਮਿਥਿਆ ਕਾਮ ਕ੍ਰੋਧ ਕਰਾਇ, ਮਿਥਿਆ ਰਸ ਤੇ ਅਸ ਪਰਮਾਤਾ, ਮਿਥਿਆ ਰੰਗ ਮਾਇਆ ਪਾਦ, ਮਿਥਿਆ ਰਸਨਾ ਭੋਜਨ ਸਵਾਦ, ਮਿਥਿਆ ਸਰਬ ਦਾ ਪ੍ਰਤਿ ਆਪ ਕਛ ਬ੍ਰਹਮਲਿਆ। ਜਿਤ ਜਿਤ ਲਾਉ ਤਿਤ ਲਗੈ ਹਰਿ ਨਾਲ, ਨਾਨਕ ਕੇ ਤਿਸਨਾ ਸ਼ਲੋਕ। ਅਗੰਮ ਅਗਾਧ ਪਾਰ ਬ੍ਰਹਮ ਸੋਈ, ਜੋ ਜੋ ਕੇਸ ਮੁਕਤਾ ਹੋਇ। ਸੁਣ ਮੀਤਾ ਨਾਨਕ ਬਿਨਵੰਤਾ, ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਮੁੰਦ ਦਿਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਧਿਆਨ ਧਰ ਖਾਲਸਾ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਜੀ ਕੀ ਫਤਿਹ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਐਸੀ ਲਾਗ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗਸਈਆ ਮੇਰਾ ਮਾਥੇ ਸ਼ਕਰ ਕਰੇ।
ਦੁਬਾਰਾ ਗਈ।
ਉਹ ਜੰਡਿਆਲੇ ਜਾਣਾ ਤੈਨੂੰ ਨੂੰ।
ਭਾਜੀ ਆ ਚਾਬੀ।
ਤੇ ਹੋਰ ਪਾਉਣੇ ਆ, ਮੈਂ ਹੋਰ ਪਾਉਣੇ ਆ।
ਫੇਰ ਉਦੋਂ ਬਾਅਦ ਬੰਦੇ ਨੇ ਨਾਪ ਲਿਆ। ਹਲੇ ਤਾਂ ਜੈਕਟ ਪਾਈ ਆ ਤਾਂ ਕਰਕੇ ਇਹਨੇ ਦੀਦੀ ਨਹੀਂ ਫਿਟਿੰਗ।
ਆਉਣ ਲੱਗੇ ਆ, ਨੰਬਰ ਕੋਈ ਵਿਹਲਾ ਹੀ ਰੱਖਿਓ ਹੈ ਨਾ। ਓਕੇ, ਉਹ ਆਇਓ, ਕਹਿੰਦੇ ਕੋਈ ਨਹੀਂ।
ਆਹੋ, ਉਹਦਾ ਪਾ ਵੀ ਦਵਾਂਗੇ। ਮਾਤਾ ਨੂੰ।
ਕੁੜਤਾ।
ਮਾੜੇ ਕਾਫਲਾ ਕਾਫਲਾ।
ਗੋਲਡੀ ਪਿੰਡੋਂ
ਸਵੇਰ ਨੂੰ ਵੀ ਪਹੁੰਚੋ। ਆਹ ਕੁੜਤਾ ਵੀ ਮੈਂ ਡਰਾਈ ਕਲੀਨ ਕਰਾਉਣਾ।
ਨਹੀਂ ਨਹੀਂ, ਇੱਥੇ ਹੀ।
ਇਹ ਕੋਟ ਪੈਂਟ, ਆਹ ਕੁੜਤਾ ਵੀ ਮੈਂ
ਉਹ ਫਿਲਮ ਬਣਾਉਂਦਾ ਤੇਰੀ ਆ ਦੇ ਯਸ ਗੱਲਬਾਤ ਵਾ।
ਚੜਿਆ ਸੀ ਉਹ ਭਾਜੀ, ਚੜਿਆ ਸੀ ਭਾਜੀ, ਚੜਿਆ ਸੀ।
ਕੱਢ ਕੇ ਮੋਰੇ ਲੈ ਲਿਆ, ਸੈੱਟ ਕਰਤਾ ਆ ਨਾਲ ਹੀ ਬਲੇਜ਼ਰ।
ਉਹ ਚੜਿਆ ਸੀ ਬੰਦਾ। ਬਾਂਦਰ ਆਈ ਆ।
ਤੈਨੂੰ ਕਦੋਂ ਦਾ ਕਹੀ ਜਾਂਦੇ ਆ ਆ ਆ।
ਆਹਾ, ਕੈਂਠਾ ਪਾ ਕੇ।
ਵੱਡੇ ਫੁੱਫੜ ਦੀ ਫੋਟੋ ਖਿੱਚ ਪਹਿਲਾਂ।
ਇੱਧਰ ਅੱਜ ਐਨੀਵਰਸਰੀ ਆ ਫੁੱਫੜ ਦੀ।
ਫੁੱਫੜ ਜੀ, ਹੈਪੀ ਐਨੀਵਰਸਰੀ ਤੁਹਾਨੂੰ ਬਹੁਤ ਬਹੁਤ।
ਬਹੁਤ ਬਹੁਤ।
ਅੱਜ ਇੱਧਰ ਵੀ ਕੇਕ ਫੁੱਫੜ ਦੇ ਸਿਰ ਐਨੀਵਰਸਰੀ ਦਾ, ਪ੍ਰੋਡਕਟ ਐਨੀਵਰਸਰੀ ਦਾ,
ਐਨੀਵਰਸਰੀ ਗਿਫਟ ਆ ਸਾਲਿਆ।
ਐਨੀਵਰਸਰੀ ਗਿਫਟ।
ਦਿਓ ਮੈਨੂੰ।
ਗਿਫਟ ਦੇ ਲਓ, ਆਹ ਗਿਫਟ ਐਡਾ ਵੱਡਾ ਗਿਫਟ ਆ।
ਇੱਥੇ ਵਿਆਹ ਗਿਆ ਅਗਲਾ, ਇੱਥੇ ਡੀਜੇ ਲੱਗੇ।
ਆਹੋ, ਇੱਥੇ ਲੱਗੇ ਆ।